ਸਰ, ਜਿੱਦਾਂ ਇੱਕ ਕਹਿੰਦੇ ਨੇ ਗ੍ਰਹਿਣ ਲੱਗਣ ਸਮੇਂ ਵੀ ਬਾਹਰ ਨਹੀਂ ਕੁਝ ਨਿਕਲਣਾ, ਜਾਂ ਗਰਭਵਤੀ ਮਹਿਲਾਵਾਂ ਨੂੰ ਕੁਝ ਮਤਲਬ ਉਦੋਂ ਨਿਯਮ ਜਿਹੇ ਬਣਾਏ ਜਾਂਦੇ ਨੇ ਵੀ ਤੁਸੀਂ ਇਹ ਨਹੀਂ ਖਾਣਾ, ਉਹ ਨਹੀਂ ਪੀਣਾ, ਮਤਲਬ ਗ੍ਰਹਿਣ ਲੱਗਣ ਸਮੇਂ ਮਤਲਬ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਅਸਲ ਦੇ ਵਿੱਚ ਗ੍ਰਹਿਣ ਕੀ ਹੈ, ਪਹਿਲਾਂ ਤਾਂ ਇਹ ਸੀ ਵੀ ਇਹਨਾਂ ਨੂੰ ਕੋਈ ਰਾਖਸ਼ ਨੇ ਜਿਹੜੇ ਖਾਣ ਆਉਂਦੇ ਨੇ, ਜਿਵੇਂ ਪੁਰਾਣੀ ਗੱਲ ਦੇ ਮੁਤਾਬਕ ਲਾਈਏ, ਫਿਰ ਉਸ ਮੁਤਾਬਕ ਬਣਿਆ ਹੈ ਵੀ ਉਹਦੇ 'ਚ ਕੋਈ ਚੀਜ਼ ਖਾਣੀ ਨਹੀਂ ਚਾਹੀਦੀ ਤੇ ਜੇ ਖਾਓਗੇ ਉਹ ਖਰਾਬ ਹੋ ਜਾਂਦੀ ਹੈ ਗ੍ਰਹਿਣ ਨਾਲ। ਪਰ ਹੁਣ ਵਿਗਿਆਨ ਦੇ ਵਿੱਚ ਆਪਾਂ ਪੜ੍ਹਦੇ ਹਾਂ, ਜਿਵੇਂ ਫਰਜ਼ ਕਰੋ ਸਾਹਮਣੇ ਲਾਈਟ ਬਲ ਰਹੀ ਹੈ, ਬੱਲਬ ਬਲ ਰਿਹਾ, ਤੇ ਉਹ ਸੂਰਜ ਸਮਝ ਲਓ, ਇਹ ਧਰਤੀ ਸਮਝ ਲਓ, ਇਹ ਚੰਦ ਸਮਝ ਲਓ, ਜਦੋਂ ਤਿੰਨੇ ਘੁੰਮਦੇ ਘੁੰਮਦੇ ਇੱਕੋ ਲਾਈਨ 'ਚ ਆ ਜਾਂਦੇ ਨੇ, ਤਾਂ ਜੇ ਫਰਜ਼ ਕਰੋ ਚੰਦ, ਇਹ ਧਰਤੀ ਆ, ਉਹ ਸੂਰਜ ਹੈ, ਇਹ ਚੰਦ ਹੈ, ਵਿੱਚ ਆ ਗਿਆ, ਉਹਦੀ ਰੋਸ਼ਨੀ ਹੈ ਜਿਹੜੀ ਆਪਣਾ ਚੰਦ, ਜਿਹੜਾ ਸੂਰਜ ਹੈ ਉਹ ਪੂਰਾ ਨਹੀਂ ਦਿਸੂਗਾ ਕਿਉਂਕਿ ਚੰਦ ਆ ਗਿਆ ਵਿੱਚ। ਹੁਣ ਤੁਸੀਂ ਦੱਸੋ, ਸੂਰਜ ਨੂੰ ਜਾਂ ਬੱਲਬ ਨੂੰ ਕੋਈ ਨੁਕਸਾਨ ਹੋਇਆ ਮੇਰੇ ਐਂ ਹੱਥ ਕਰਨ ਨਾਲ? ਇਸੇ ਤਰ੍ਹਾਂ ਸੂਰਜ ਦੇ ਅੱਗੇ ਜੇ ਚੰਦ ਆ ਗਿਆ, ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੇ ਅਸੀਂ ਬਹੁਤ ਸਾਰੇ ਸਾਡੇ ਟੀਵੀ ਦੇ ਉੱਤੇ ਡਿਬੇਟ ਹੁੰਦੀ ਆ, ਤੁਸੀਂ ਵੀ ਜੇ ਕਦੇ ਗ੍ਰਹਿਣ ਲੱਗਿਆ ਮੇਰੇ ਘਰ ਆ ਜਿਓ ਤੇ ਉਧਰੋਂ ਗ੍ਰਹਿਣ ਲੱਗਿਆ ਹੋਊਗਾ, ਮੈਂ ਤੁਹਾਨੂੰ ਇੱਥੇ ਬਿਸਕੁਟ ਵਗੈਰਾ ਖਾ ਕੇ ਦਿਖਾਊਂਗਾ ਤੇ ਕੋਈ ਨਹੀਂ ਹੋਊਗਾ, ਕੋਈ ਚੀਜ਼ ਉਹ ਖਰਾਬ ਨਹੀਂ ਹੁੰਦੀ ਗ੍ਰਹਿਣ ਨਾਲ, ਕੋਈ ਚੀਜ਼ ਇਹਦਾ ਨੁਕਸਾਨ ਨਹੀਂ ਹੈਗਾ। ਤੇ ਅੱਜ ਦੇ ਵਿਗਿਆਨ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੇ ਅੰਧ ਵਿਸ਼ਵਾਸ ਕਰਨਾ ਪੜ੍ਹੇ ਲਿਖੇ ਹੋ ਕੇ ਤਾਂ ਇਹ ਬਹੁਤ ਮਾੜੀ ਗੱਲ ਹੈ ਵੀ ਇਹਦੇ ਤੇ ਸਾਨੂੰ ਨਿਕਲਣਾ ਚਾਹੀਦਾ ਹੈ।